ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਵੀਡੀਓ ਤੁਸੀਂ ਰੂਟੀਨ 'ਚ ਹੀ ਦੇਖ ਰਹੇ ਹੋ ਤੇ ਇੱਥੇ ਹੀਫਰ ਵਹਿੜਾਂ ਜਿਹੜੀਆਂ ਜ਼ਿਆਦਾਤਰ ਵਿਕਰੀ ਵਾਲੀਆਂ ਆਉਂਦੀਆਂ ਤੇ ਨਗ ਬਹੁਤ ਹੁੰਦੇ ਆ। ਤੁਹਾਨੂੰ ਮੰਡੀ ਜਾਣ ਦੀ ਲੋੜ ਨਹੀਂ ਪੈਂਦੀ, ਇੱਥੇ ਹੀ ਆ ਕੇ ਆਪਦੀ ਪਸੰਦ ਦੀ ਵੱਛੀ ਤੁਸੀਂ ਖਰੀਦ ਸਕਦੇ ਹੋ। Sidhu dairy farm sale purchase ਦਾ ਕੰਮ ਹੈ, ਜਿਵੇਂ ਮੈਂ ਸ਼ੁਰੂ 'ਚ ਹੀ ਦੱਸਤਾ ਸੀ ਬਾਈ ਵਪਾਰ ਕਰਦਾ ਤੇ ਇੱਥੇ ਜ਼ਿਆਦਾਤਰ ਵੱਛੀਆਂ ਹੀ ਆਉਂਦੀਆਂ। ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਚੌਦਾਂ ਹੀਫਰ ਵਹਿੜਾਂ ਦੇ ਤੁਹਾਨੂੰ ਦਿਖਾਵਾਂਗੇ ਤੇ ਇਹਨਾਂ ਤੋਂ ਬਿਨਾਂ ਇੱਕ ਜਰਸੀ ਕ੍ਰਾਸ ਗਾਂ ਜਿਹੜੀ ਤਾਜੀ ਸੂਈ ਵੀ ਹੈ, ਵੱਛੀ ਨਾਲ ਹੈ, ਇਹ ਗਾਂ ਵੀ ਫੋਰ ਸੇਲ ਹੈ। ਅੱਜ ਦੀ ਵੀਡੀਓ ਤੁਹਾਨੂੰ ਦਿਖਾ ਦੇਣੀ ਹੈ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਮਰਜ਼ੀ ਖਰੀਦੋ, ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਜਰਸੀ ਵਾਲੇ ਪਾਸੋਂ ਕਰਾਂਗੇ, ਉਸ ਤੋਂ ਬਾਅਦ ਚ ਐਚ ਐਫ ਨਗ ਜਿਹੜੇ ਉਹ ਤੁਹਾਨੂੰ ਦਿਖਾਉਣੇ ਆ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਚੌਦਾਂ ਵੱਛੀਆਂ ਤੇ ਇੱਕ ਗਾਂ ਆਪਣੇ।
ਹਾਂਜੀ ਹਾਂਜੀ
ਸ਼ੁਰੂਆਤ ਜਰਸੀ ਤੋਂ ਕਰਾਂਗੇ, ਚਾਰ ਨਗ ਹੈ। ਪਹਿਲੇ ਨੰਬਰ ਤੇ ਵੱਛੀ, ਕੀ ਡਿਟੇਲ ਹੈ?
ਬਸ ਇਹ ਇਹਨਾਂ ਦੀ ਬਾਈ ਜੀ, ਇਹ ਪੰਜ ਪੰਜ ਮਹੀਨੇ ਦੇ ਬੱਚੇ ਆ, ਉਹ ਸੱਤ ਕੁ ਅੱਠ ਮਹੀਨੇ ਦੇ ਬੱਚੇ ਹੋਣਗੇ।
ਹੂੰ ਠੀਕ ਹੈ, ਓਕੇ। ਦੰਦੋਂ ਜਾਣੀ ਸਾਰੇ ਖੀਰੇ।
ਦੰਦੋਂ ਖੀਰੇ ਆ ਜੀ, ਉਹ ਵੱਡੀਆਂ ਬੱਚੀਆਂ ਦੇ ਆਪਾਂ ਦੰਦ ਪੱਟ ਦਾਂਗੇ, ਬੱਚਿਆਂ ਦੀ ਤਾਂ ਲੋੜ ਹੀ ਨਹੀਂ।
ਠੀਕ ਹੈ, ਓਕੇ। ਤੋ ਦੋਸਤੋ ਉਮਰ ਤੁਹਾਨੂੰ ਦੱਸਤੀ ਹੈ, ਵੱਛੀਆਂ ਅਸੀਂ ਇਸ ਤਰ੍ਹਾਂ ਹੀ ਦਿਖਾਉਣੇ ਆ। ਜਿਹੜੇ ਵੀਰ ਪਹਿਲੀ ਵਾਰ ਇਹ ਵੀਡੀਓ ਨੂੰ ਦੇਖ ਰਹੇ ਆ, ਨਾ ਤਾਂ ਕੋਈ ਸੀਮਨ ਦੀ ਡਿਟੇਲ ਅਸੀਂ ਵੀਡੀਓ 'ਚ ਦੇਣੀ ਹੁੰਦੀ ਹੈ ਤੇ ਨਾ ਕੋਈ ਹੋਰ ਇਹਦੇ ਬਾਰੇ ਇਨਫੋਰਮੇਸ਼ਨ ਦੇਣੀ ਹੈ। ਕਹਿਣ ਨੂੰ ਬਥੇਰੇ ਸੀਮਨਾਂ ਦੇ ਨਾਂ ਨਿਰਮਲ ਬਾਈ ਵੀ ਜਾਣਦਾ ਹੋਊਗਾ ਤੇ ਆਪਾਂ ਨੂੰ ਪਤਾ, ਪਰ ਜਿਹੜੀ ਚੀਜ਼ ਦਾ ਪਤਾ ਉਹ ਦੱਸਿਆ ਜਾਂਦਾ, ਨਹੀਂ ਪਤਾ ਤਾਂ ਤੁਸੀਂ ਸਿਰਫ ਢਾਂਚਾ ਦੇਖਣਾ। ਸੋਹਣੀ ਵੱਛੀ, ਛੋਟੀ ਉਮਰ ਹੈ, ਰੰਗ ਸੋਹਣਾ ਦੋਸਤੋ, ਤੇ ਜਿੰਨੀ ਚਿਹਰੇ ਦੀ ਇਹਦੀ ਬਣਾਵਟ ਜਾਂ ਇਹਦੇ ਸਟਰਕਚਰ ਦੀ ਬਿਊਟੀ ਹੈਗੀ ਹੈ ਜਾਂ ਇਹ ਚੰਗੀ ਹੈ, ਓਨੀ ਥੱਲੋਂ ਵੀ ਸਾਫ਼ ਸੁਥਰੀ ਹੈ। ਚਾਰ ਹੀ ਥਣ ਸੋਹਣੇ ਲੱਗਣਗੇ ਤੁਹਾਨੂੰ, ਕੰਨੀਆਂ ਦੇ ਉੱਤੇ ਬਿਲਕੁਲ ਥਣ ਲੱਗਾ। ਨਿਰਮਲ ਇਹਦੇ ਥਣ ਦਿਖਾਈ ਬਈ ਵੱਛੀ ਦੇ ਯਾਰ, ਮੈਂ ਕੋਸ਼ਿਸ਼ ਕਰੂੰਗਾ ਦੋਸਤੋ ਤੁਸੀਂ ਇਹਦੇ ਥਣ ਦੇਖੋ ਤੇ ਜਦੋਂ ਇਹਦਾ ਹਵਾਨਾ ਤਿਆਰ ਹੋਊਗਾ ਕਰਮ ਵਾਲੀ ਦਾ, ਉਦੋਂ ਬਿੱਥੀ ਦੇਖਿਓ ਜੇ ਥਣਾਂ 'ਚ ਕਿੰਨੀ ਕੁ ਬਣਦੀ। ਠੀਕ ਹੈ ਬਾਈ, ਬਿਲਕੁਲ ਨੁੱਕਰਾਂ ਦੇ ਉੱਤੇ ਥਣ ਲੱਗਾ, ਚੌਰਸ ਹਵਾਨਾ ਕੱਢੂਗੀ। ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ। ਦੋ ਨੰਬਰ ਤੇ ਇੱਕ ਹੋਰ ਛੋਟੀ ਵੱਛੀ, ਛੋਟੀ ਉਮਰ ਦੇ ਵਿੱਚ ਹੀ ਹੈ, ਪਿਓਰ ਜਰਸੀ ਹੈ। ਜਰਸੀ ਸ਼ੁਰੂਆਤ ਦੇ ਵਿੱਚ ਇਦਾਂ ਦੇ ਢਾਂਚਿਆਂ ਦੀ ਰਹਿੰਦੀ ਹੈ, ਜਦੋਂ ਚੰਗੀ ਸੇਵਾ ਕਰੋਗੇ ਫਿਰ ਇਹ ਗੋਲ ਜਿਹੀਆਂ ਹੋ ਜਾਂਦੀਆਂ, ਕਿਉਂਕਿ ਬਾਹਲਾ ਵੱਡਾ ਕੱਦ ਜਰਸੀ ਦਾ ਹੁੰਦਾ ਨਹੀਂ, ਪਰ ਫੇਸ ਤੋਂ ਤੁਸੀਂ ਅੰਦਾਜ਼ਾ ਲਾ ਲਓਗੇ ਵੀ ਪਿਓਰ ਜਰਸੀ ਨਸਲ ਹੈ। ਸੰਭਾਲ ਕਰੋਗੇ ਤਾਂ ਗਰੋਥ ਕਰਨ ਲੱਗ ਪਊਗੀ। ਲੈ ਚੱਲ ਬਈ ਬੰਦੇ। ਤੇ ਜਰਸੀ ਛੋਟੀ ਉਮਰ 'ਚ ਹੀ ਇਹਨਾਂ ਦੀ ਏ ਆਈ ਵੀ ਹੋ ਜਾਂਦੀ ਹੈ। ਤੁਸੀਂ ਦਸੰਬਰ ਮਹੀਨੇ ਤੱਕ ਜਾਂਦਿਆਂ ਜਾਂਦੇ ਇਹਨਾਂ ਵੱਛੀਆਂ ਨੂੰ ਗੱਭਣ ਕਰਵਾ ਸਕਦੇ ਹੋ, ਕਿਉਂਕਿ ਛੇ ਮਹੀਨੇ ਬਾਕੀ ਹੈ।
ਆ ਦਿਖਾ ਦਿਓ ਇੱਥੇ।
ਇਹਦੇ ਵੀ ਥਣ ਉਸੇ ਤਰ੍ਹਾਂ ਹੀ ਹੈ। ਠੀਕ ਹੈ ਨਿਰਮਲ, ਦੱਸਦੇ ਆ ਬਾਈ ਦੂਰ ਤੋਂ, ਬਹੁਤ ਸੋਹਣਾ ਥਣ ਆ ਦੋਸਤੋ। ਇਦੋਂ ਥੋੜੀ ਵੱਡੀ ਵੱਛੀ, ਜਰਸੀ ਬਰੀਡ ਹੈ। ਦੰਦ ਇਹਦੇ ਤੁਹਾਨੂੰ ਦਿਖਾ ਦਿਆਂਗੇ, ਦੂਜੇ ਬੱਚਿਆਂ ਦੇ ਤਾਂ ਦੰਦ ਦੇਖਣ ਦੀ ਲੋੜ ਨਹੀਂ ਸੀ, ਪਰ ਇਹਨਾਂ ਦੇ ਦੰਦ ਦਿਖਾ ਦਿੰਦੇ ਹਾਂ। ਖੀਰੀ ਹੈ ਦੋਸਤੋ, ਕਨਫਰਮ ਹੈ।
ਢਾਂਚਾ ਤੁਹਾਡੇ ਸਾਹਮਣੇ ਆ, ਬੰਦ ਬਾਈ। ਸੋ ਆ ਕੇ ਜਰੂਰ ਦੇਖਿਓ, ਤੁਹਾਨੂੰ ਨਗ ਜਚਣਗੇ ਵੀ, ਬਾਕੀ ਤਸੱਲੀ ਤੁਸੀਂ ਕਰ ਲੈਣੀ ਹੈ।
ਚਾਰ ਹੀ ਥਣ ਜੀ।
ਚਾਰ ਹੀ ਥਣ ਇਹਦੇ ਵੀ ਨਿਖੜਵੇਂ ਦਿਸਦੇ ਆ। ਇੱਕ ਬਹੁਤ ਸੋਹਣੀ ਵੱਛੀ ਤੁਹਾਨੂੰ ਦਿਖਾਉਣਾ ਹੈ, ਜਿਹਨੂੰ ਜਿਹੜਾ ਪੇਮੈਂਟ ਥੋੜੀ ਵੱਧ ਇਨਵੈਸਟ ਕਰ ਸਕਦਾ ਤੇ ਸੰਭੀ ਸੰਭਾਈ ਵੈੜ ਲੈਣੀ ਹੈ, ਤਾਂ ਉਹਦੇ ਲਈ ਇਹ ਵੱਛੀ ਦੇਖ ਸਕਦੇ ਹੋ ਤੁਸੀਂ। ਤਾਂ ਇਸੇ ਸਾਲ ਚ ਸੁੱਖ ਚਾਹੀਦੀ ਹੈ, ਗੱਭਣ ਹੋਊਗੀ।
ਨਾਲ ਤਾਂ
ਢਾਂਚਾ ਇਦਾਂ ਦਾ, ਫੇਸ ਦੇਖ ਸਕਦੇ ਹੋ ਦੋਸਤੋ ਤੇ ਬਿਊਟੀ ਦੇਖੋ, ਸਹੀ ਹੈ।
ਹਾਈਟ ਦੇਖ ਲਓ ਜੀ।
ਚੰਗੇ ਕੱਦ ਕਾਠ ਦੀ ਗਾਂ, ਸੋਹਣੀ ਜਰਸੀ ਤਿਆਰ ਹੋਊਗੀ। ਦੰਦ ਪਹਿਲਾਂ ਦੇਖ ਲੈਂਦੇ ਆਪਾਂ, ਸੋ ਕਨਫਰਮ ਖੀਰੀ ਵੱਛੀ ਹੈ।
ਅੱਛਾ,
ਫੇਸ ਦੇਖ ਸਕਦੇ ਹੋ, ਸਟਰਕਚਰ ਦੇਖੋ ਵੱਛੀ ਦਾ, ਬਹੁਤ ਸੋਹਣੀ ਵੈੜ ਦੋਸਤੋ ਇਹ। ਠੀਕ ਹੈ ਬਾਈ, ਬੰਦ। ਦੂਜੀਆਂ ਦੀ ਵੀ ਜੇ ਆਪਾਂ ਬਿਊਟੀ ਗੱਲ ਕਰੀਏ ਤਾਂ ਇਹਨਾਂ ਵਰਗੀਆਂ ਵੱਛੀਆਂ, ਬਸ ਇਹ ਹੈ ਵੀ ਇਹ ਥੋੜੀ ਜੀ ਜ਼ਿਆਦਾ ਚੰਗੀ ਸੰਭੀ ਵੀ ਵੱਛੀ ਹੈ, ਉਹਦੇ ਕਰਕੇ ਇਹਨੂੰ ਥੋੜਾ ਜ਼ਿਆਦਾ ਜਿਹੜੇ ਇਹ ਢਾਂਚੇ ਦੀ ਬਣਾਵਟ ਵੀ ਇਹਦੀ ਜ਼ਿਆਦਾ ਚੰਗੀ ਦਿਸ ਰਹੀ ਹੈ। ਸੋ ਇਹ ਤੋਂ ਬਾਅਦ ਚ ਐਚ ਐਫ ਵੈੜਾਂ ਦੱਸੋ, ਇਹਨਾਂ ਦੇ ਦੰਦ ਦਿਖਾਉਂਦੇ ਜਾਵਾਂਗੇ। ਖੀਰੀ ਕਨਫਰਮ ਹੈ। ਠੀਕ ਹੈ ਬਾਈ, ਕੋਸ਼ਿਸ਼ ਕਰੋ ਖੀਰੀਆਂ ਵੱਛੀਆਂ ਖਰੀਦਣ ਦੀ, ਤੇ ਜਾਂ ਐਂਡ ਤੋਂ ਐਂਡ ਜੇ ਤੁਹਾਨੂੰ ਕੋਈ ਬਹੁਤਾ ਪਸੰਦ ਆ ਜੇ ਪਸ਼ੂ ਤਾਂ ਦੋ ਦੰਦ ਵੱਛੀ ਨੂੰ ਖਰੀਦ ਲਿਆ ਕਰੋ। ਚਾਰ ਦੰਦ, ਛੇ ਦੰਦ ਹੀਫਰ ਜਿਹੜੀਆਂ ਉਹ ਖਰੀਦਦੇ ਹੋ ਤਾਂ ਉਹਨਾਂ 'ਚ ਰਿਸਕ ਵੱਧ ਹੁੰਦੇ ਆ, ਕਿਉਂਕਿ ਕਈ ਵਾਰਾਂ ਗੱਭਣ ਪਸ਼ੂ ਹੁੰਦਾ ਨਹੀਂ ਤੇ ਤਾਂ ਉਹ ਇੰਨੀ ਉਮਰ 'ਚ ਹੋ ਜਾਂਦਾ। ਸੋ ਚਾਰ ਹੀ ਥਣ ਇਸ ਵੱਛੀ ਦੇ ਵੀ।
ਚਾਰ ਹੀ ਥਣ ਜੀ।
ਦੋ ਨੰਬਰ ਤੇ ਫੇਰ ਇੱਕ ਵੱਛੀ ਤੁਹਾਨੂੰ ਇਧਰਲੇ ਪਾਸੋਂ ਦਿਖਾਉਣੇ।
ਇਹਨਾਂ ਦੀ ਚਾਰ ਬੱਚੇ ਨੇ ਲਈਆਂ, ਆਪਾਂ ਫਾਰਮ ਚੋਂ ਲਈਆਂ ਜੀ, ਤੇ ਵੀਡੀਓ ਹੈਗੀ, ਆਪਾਂ ਮੋਬਾਈਲ 'ਚ ਦਿਖਾ ਕੇ ਦਿੰਦੇ ਮਾੜੀ ਜਿਹੀ।
ਹੂੰ ਠੀਕ ਹੈ, ਓਕੇ। ਸੋ ਚਾਰ ਵੱਛੀਆਂ ਬਾਈ ਕਹਿੰਦਾ ਫਾਰਮ ਚੋਂ ਖਰੀਦੀਆਂ ਤੇ ਉਹਨਾਂ ਚਾਰਾਂ ਦੀ ਵੀਡੀਓ ਬਣਾ ਕੇ ਲਿਆਂਦੀ ਉੱਥੋਂ। ਉਹਨਾਂ ਦੀ ਵੀਡੀਓ ਤੁਹਾਨੂੰ ਨਾਲ ਹੀ ਕੋਸ਼ਿਸ਼ ਕਰਾਂਗੇ ਮੋਬਾਈਲ ਦੇ ਉੱਤੇ ਤੁਹਾਨੂੰ ਦਿਖਾ ਦਈਏ, ਉਹਨਾਂ ਦੀ ਡਿਟੇਲ ਵੀ ਤੁਹਾਨੂੰ ਮਿਲ ਜਾਣੀ ਹੈ। ਸੋ ਖੀਰੀ ਵੱਛੀ ਇਹ ਵੀ। ਠੀਕ ਹੈ ਬਾਈ, ਫੇਸ ਇਹਦਾ ਵੀ ਤੁਸੀਂ ਦੇਖੋ, ਰੰਗ ਰੱਬ ਦੀ ਦੇਣ ਹੈ ਤੇ ਕਿਤੇ ਕਿਤੇ ਇਦਾਂ ਦਾ ਡਿਜ਼ਾਈਨ ਜਿਹਾ ਬਣ ਜਾਂਦਾ ਫੇਸ ਦੇ ਉੱਤੇ ਪਸ਼ੂ ਦੇ ਵੀ, ਉਹ ਜਚਣ ਲੱਗ ਜਾਂਦਾ। ਇਹਦਾ ਫੇਸ ਜਦੋਂ ਵੱਡੀ ਵੈੜ ਬਣੂਗੀ ਉਦੋਂ ਬਹੁਤ ਸੋਹਣਾ ਲੱਗਣਾ, ਤੇ ਮੱਥਾ ਜਿਹੜਾ ਉਹ ਵਿੱਚ ਉਹਦੇ ਬਲੈਕ ਰੰਗ ਆ ਗਿਆ, ਸਾਈਡਾਂ ਤੋਂ ਵਾਈਟ ਹੈ। ਢਾਂਚਾ ਦੇਖ ਸਕਦੇ ਹੋ, ਸਟਰਕਚਰ ਵੱਛੀ ਦਾ ਇਹਦਾ ਵੀ ਚੰਗਾ ਹੈ। ਠੀਕ ਹੈ ਬਾਈ, ਇਹ ਤੋਂ ਬਾਅਦ ਚ ਇੱਕ ਹੋਰ ਵੈੜ ਬਾਈ ਖੋਲੂਗਾ।
ਇਹ ਦੋ ਦੰਦ ਆ ਜੀ।
ਠੀਕ ਹੈ, ਸੋ ਦੋਸਤੋ ਇਹ ਦੋ ਦੰਦ ਵੱਛੀ ਹੈ। ਓਕੇ ਬਾਈ, ਠੀਕ ਹੈ, ਕਨਫਰਮ। ਸੋ ਦੋ ਦੰਦ ਹੈ ਦੋਸਤੋ, ਜਿਹਨੂੰ ਵੀਰ ਨੂੰ ਪਸੰਦ ਆਉਂਦੀ ਹੈ ਉਹ ਖਰੀਦ ਲੂਗਾ। ਤੇ ਬਾਕੀ ਨਾਲ ਇਹ ਵੀ ਗੱਲ ਆ ਵੀ ਜੇ ਚੈੱਕ ਕਰਾਉਣੀ ਚਾਹੋ ਭਾਵੇਂ ਅੰਦਰੋਂ ਚੈੱਕ ਵੀ ਕਰਾ ਲਓ, ਸੋ ਤੁਸੀਂ ਇਹ ਵੀ ਕੰਮ ਕਰ ਸਕਦੇ ਹੋ। ਢਾਂਚਾ ਤੁਹਾਡੇ ਸਾਹਮਣੇ ਆ, ਪਰ ਹਜੇ ਇਹ ਥੋੜਾ ਟਾਈਮ ਲਊਗੀ ਦੂਜੀਆਂ ਖੀਰੀਆਂ ਵੱਛੀਆਂ ਵਾਂਗੂ ਹੀ, ਕਿਉਂਕਿ ਥੋੜਾ weight ਘੱਟ ਹੈ ਤਾਂ ਹੀ ਇਹ ਦੋਂਦੀ ਹੋ ਗਈ ਤੇ ਇਹ ਗੱਭਣ ਨਹੀਂ ਹਜੇ ਹੋਈ। ਸੋ ਬਾਕੀ ਤੁਸੀਂ ਕਨਫਰਮ ਕਰ ਲਓਗੇ, ਇਹਨੂੰ ਤਸੱਲੀ ਕਰ ਸਕਦੇ ਹੋ।
ਚਾਰ ਹੀ ਥਣ ਆ ਬਾਈ ਜੀ।
ਠੀਕ ਹੈ, ਇਹ ਤੋਂ ਬਾਅਦ ਚ ਇੱਕ ਹੋਰ ਵੱਛੀ ਬਹੁਤ ਸੋਹਣੇ ਢਾਂਚੇ ਦੀ ਹੈ, ਦੂਰ ਤੋਂ ਦਿਸਦੀ ਹੈ, ਕੰਨ 'ਚ ਟੈਗ, ਟੈਗ ਦੇ ਉੱਤੇ ਡਿਟੇਲ ਵੀ ਜਿਹੜੀ ਉਹ ਲਿਖੀ ਵੀ ਹੈ। ਤੇ ਇਹਦੇ ਵੀ ਦੰਦ ਪਹਿਲਾਂ ਦੇਖ ਦਿੰਦੇ ਆਪਾਂ ਵੀਡੀਓ ਦੇ ਵਿੱਚ ਹੀ। ਕਨਫਰਮ ਹੈ, ਖੀਰੀ ਹੈ। ਢਾਂਚਾ ਦੇਖੋ, ਚੰਗੀ ਸੰਭੀ ਵੀ। ਇਹ ਨਿਰਮਲੇ ਫਾਰਮ ਤੋਂ ਆਈ?
ਹਾਂਜੀ ਹਾਂਜੀ, ਇਹ ਤੋਂ ਦੋ ਨੰਬਰ ਵੱਛੀ ਖੋਲੀ ਸੀਗੀ।
ਓਕੇ, ਸੋ ਇਹ ਫਾਰਮ ਦੀ ਬਰੀਡ ਆ ਦੋਸਤੋ, ਕਿਸੇ ਵੀ ਫਾਰਮ ਦੇ ਵਿੱਚ ਹੋ ਸਕਦੀ ਹੈ, ਵੱਡੇ ਛੋਟੇ ਚ, ਪਰ ਢਾਂਚਾ ਵੀ ਦੱਸਦਾ ਹੈ, ਬਰੀਡ ਕੁਆਲਿਟੀ ਦੱਸਦੀ ਹੈ। ਬਾਕੀ ਟੈਗ ਜਿਹੜਾ ਲੱਗਾ ਉਹਦੇ ਤੇ ਡਿਟੇਲ ਵੀ ਲਿਖੀ।
ਉਹ ਜਰਸੀ ਜੀ, ਇੱਕ ਇਹ ਚਾਰ ਕੁ ਵੱਛੀਆਂ ਲਈਆਂ ਫਾਰਮ ਚੋਂ, ਉਹਦੀ ਵੀਡੀਓ ਹੈਗੀ ਫਾਰਮ ਦੀ ਜਰਸੀ ਦੀ, ਦਿਖਾ ਦਾਂਗੇ।
ਹੂੰ, ਠੀਕ ਹੈ, ਓਕੇ, ਠੀਕ ਹੈ। ਸੋ ਸੋ ਜਰਸੀ ਇਹ ਵੱਛੀ, ਇਹ ਤੋਂ ਬਿਨਾਂ ਇੱਕ ਜਿਹੜੀ ਦੋ ਨੰਬਰ ਤੇ ਵੱਛੀ ਸੀ, ਚਾਰ ਵੱਛੀਆਂ ਬਾਈ ਕਹਿੰਦਾ ਵੀ ਫਾਰਮ ਚੋਂ ਆਈਆਂ ਤੇ ਉੱਥੋਂ ਵੀਡੀਓ ਵੀ ਬਣਾ ਕੇ ਲਿਆਂਦੀ ਹੈ ਨਾਲ ਜਿਹੜੇ ਫਾਰਮ ਚੋਂ ਖਰੀਦੀਆਂ।
ਇਹਦੇ ਮਾੜੇ ਮਾੜੇ ਸ਼ਾਖਾਂ ਸੀਗੀਆਂ ਜੀ ਉੱਪਰ, ਯਾਨੀ ਕਿ ਉਹ ਨਾਲ ਨਹੀਂ ਸੀ, ਉੱਪਰ ਸੀਗੀਆਂ ਦੁੱਧ ਵਾਲੇ ਥਾਂ, ਇਹਦੇ ਰਬੜ ਲਾਤੀ, ਉਹ ਆਪਾਂ ਦਿਖਾ ਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਵੱਖਰੀਆਂ ਛੋਟੀਆਂ ਛੋਟੀਆਂ ਸ਼ਾਖਾਂ ਸੀ।
ਪਿਓਰ ਖੀਰੀ ਜੀ।
ਠੀਕ ਹੈ, ਹਾਂ, ਖੀਰੀ ਵੱਛੀ ਹੈ ਤੇ ਉਹਨਾਂ ਸ਼ਾਖਾਂ ਦੇ ਉੱਤੇ ਰਬੜ ਲਾਤੀ ਹੈ। ਰਬੜ ਨਾਲ ਇਹ ਹੁੰਦਾ ਵੀ ਉਹ ਜਿਹੜਾ ਥਣ ਹੈ, ਜਿਹੜੀ ਵੱਖਰੀ ਫੋਟ ਹੁੰਦੀ ਹੈ, ਉਹ ਕੁਝ ਕੁ ਦਿਨਾਂ ਵਿੱਚ ਹੀ ਉੱਥੋਂ ਝੜ ਜਾਂਦੀ ਹੈ ਤੇ ਨਿਸ਼ਾਨ ਵੀ ਜਿਹੜਾ ਉਹ ਮਿਟ ਜਾਂਦਾ। ਸੋ ਇਹਦਾ ਢਾਂਚਾ ਦੇਖੋ, ਬਿਊਟੀ ਦੇਖ ਲਓ, ਖੀਰੀ ਵੱਛੀ ਤੋਰ ਲਾਂ ਤੇ ਸਮਝਾਂ ਸਮਾਈਆਂ ਹੀ ਹੈ। ਇਹਨਾਂ ਨੂੰ ਥੋੜੇ ਬਹੁਤੇ ਟਾਈਮ ਬਾਅਦ ਹੀ ਤੁਸੀਂ ਗੱਭਣ ਕਰਾ ਲਓਗੇ। ਖਾਸ ਕਰਕੇ ਜਿਹਨੇ ਸਾਈਲੇਜ ਪਾਇਆ, ਮੱਕੀ ਦਾ ਅਚਾਰ ਪਾਇਆ, ਤਾਂ ਚਾਰ ਕੱਲਾ ਪਾਈ ਜਾਓ, ਭਾਵੇਂ ਫੀਡ ਵੀ ਨਾ ਪਾਓ, ਪਾਊਡਰ ਜ਼ਰੂਰ ਨਾਲ ਕੰਟੀਨਿਊ ਕਰ ਲਿਓ ਤੇ ਵਹਿੜਾਂ ਗੱਭਣ ਹੋਈਆਂ ਵੀ ਹੀ ਹੈ। ਅਗਲੇ ਸਾਲ 'ਚ ਤੁਹਾਨੂੰ ਆਮਦਨ ਆ ਜਾਣੀ ਹੈ ਤੇ ਪਲੱਸ ਤੁਹਾਡਾ ਜਿਹੜਾ ਸਾਈਲੇਜ ਦਾ ਖਰਚਾ ਉਹ ਸਾਰਾ ਕੱਟ ਜਾਣਾ ਮੇਰੇ ਕਰਮਾਂ ਨਾਲ। ਬਾਕੀ ਨਾਲ ਜਿਹੜੇ ਘਰੇ ਰੱਖੇ ਵੀ ਆ ਤੁਹਾਡੇ ਫ੍ਰੀ 'ਚ ਪਾਲਣਗੇ।
ਇਹ ਦਿਖਾ ਦੇਂਗੇ ਆਪਾਂ ਮਾੜੇ, ਚੱਲ
ਸੋ ਇਹ ਵੀ ਵੈੜ ਤੁਸੀਂ ਦੇਖ ਸਕਦੇ ਹੋ,
ਇਹ ਦਿਖਾ ਦਈਏ ਮਾੜੇ ਆਪਾਂ।
ਬਹੁਤ ਦਸ ਹੀ ਠੀਕ।
ਨਹੀਂ ਚਲੋ ਮਾੜੇ ਕਈ ਵਾਰ ਨਾ ਬਾਈ ਜੀ ਕਹਿੰਦੇ ਵੀ ਨਾ।
ਹੂੰ ਸੋ ਦੋਸਤੋ ਜਿਹੜੇ ਦੁੱਧ ਵਾਲੇ ਥਣ ਆ ਉਹ ਵੱਖਰੇ ਦਿਸਣਗੇ ਤੁਹਾਨੂੰ, ਬਿਲਕੁਲ ਵੱਡੇ ਥਣ ਦਿਸਦੇ ਆ ਤੇ ਨਾਲ ਸ਼ਾਖਾਂ ਵਾਲੇ ਥਣ ਜਿਹੜੇ ਉਹ ਵਾਈਟ ਰੰਗ ਦੇ ਆ, ਉਹ ਲੈ ਜਾਣਗੀਆਂ, ਸ਼ਾਖਾਂ ਝੜ ਜਾਣਗੀਆਂ।
ਆ ਲਓ, ਆ ਲਓ ਚਾਰ ਹੀ।
ਦੋ ਵਹਿੜਾਂ ਹੋਰ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ।
ਇਹਦੇ ਵੀ ਦੰਦ ਭੰਨ ਲਈ ਦੋਨਾਂ ਨੇ।
ਠੀਕ ਹੈ, ਇਹ ਦੋਨੇ ਹੀ ਦੱਸੋ ਦੋਂਦੀਆਂ ਹੋ ਚੱਲੀਆਂ, ਖੀਰੀਆਂ ਤੋਂ ਦੋਂਦੀਆਂ ਵਾਲੇ ਪਾਸੇ ਨੂੰ। ਠੀਕ ਹੈ ਬਾਈ, ਹਜੇ ਹੁਣ ਹੀ ਦੋਂਦੀ ਹੋਈ ਹੈ, ਹਜੇ ਦੰਦ ਜਿਹੜੇ ਉਹ ਚੱਕਣੇ ਸ਼ੁਰੂ ਕੀਤੇ ਆ। ਸੋ ਦੋਂਦੀ ਦੋਂਦੀ ਨੂੰ ਗੱਭਣ ਕਰਾ ਕੇ ਤੁਸੀਂ ਚੌਗੀ ਹੁੰਦਿਆਂ ਤੱਕ ਇਹ ਬੱਚੇ ਨੂੰ ਜਨਮ ਦੇ ਦੂਗੀ। ਠੀਕ ਹੈ ਬਾਈ, ਕੱਦ ਕਾਠ ਚੰਗਾ ਦੱਸੋ ਇਹਦਾ ਵੀ। ਬਾਕੀ ਆਪਸ਼ਨਾਂ ਸਾਰੀਆਂ ਹੀ ਹੁੰਦੀਆਂ, ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ।
ਅੰਦਰੋਂ ਤਿੰਨੇ ਦੋਂਦੀਆਂ ਵੱਛੀਆਂ, ਚਾਹੇ ਸਾਰੀਆਂ ਚੈੱਕ ਕਰਾ ਲਓ, ਕੋਈ ਗੱਲ ਨਹੀਂ, ਚੈੱਕ ਕਰਵਾ ਲੈਣੀਆਂ ਆਪਾਂ।
ਉਹ ਠੀਕ ਹੈ, ਲਿਆ ਬਾਈ। ਸੋ ਤੁਸੀਂ ਚੈੱਕ ਅੰਦਰੋਂ ਕਰਵਾ ਸਕਦੇ ਹੋ ਜੇ ਕਰਵਾਉਣੀਆਂ ਚਾਹੋ ਤਾਂ। ਇਹਦੀ ਵੀ ਬਿਊਟੀ ਸੋਹਣੀ ਹੈ ਦੱਸੋ, ਵੱਡੀ ਗਾਂ ਬਣੂਗੀ ਇਹ, ਗੱਭਣ ਹੋਣ ਦੇ ਯੋਗ ਹੀ ਆ ਹੁਣ ਇਹ। ਜਿਹੜੀ ਲਾਸਟ ਦੇ ਵੱਛੀ ਹੈ ਇਹਦਾ ਵੀ ਬਾਡੀ weight ਪੂਰਾ ਦੱਸਦਾ, ਤੇ ਇਹ ਵੀ ਛੇਤੀ ਗੱਭਣ ਹੋਣ ਵਾਲੀਆਂ ਚੋਂ ਹੈ। ਸੋ ਇਹ ਲਾਸਟ ਉੱਤੇ ਵੱਛੀ ਦਿਖਾ ਕੇ ਫਿਰ ਤਿੰਨ ਹੋਰ ਵਹਿੜਾਂ ਤੁਹਾਨੂੰ ਦਿਖਾਊਂਗਾ ਤੇ ਇੱਕ ਤੁਹਾਨੂੰ ਗਾਂ ਲਾਸਟ ਉੱਤੇ ਦਿਖਾਉਣੀ ਹੈ। ਟੋਟਲ ਪੰਦਰਾਂ ਨਾਗ ਇਸ ਵੀਡੀਓ ਦੇ ਵਿੱਚ ਦਿਖਾਉਣੇ ਆ। ਹਜੇ ਇੱਕ ਦੰਦ ਸਿੱਟਿਆ ਹੀ ਹੈ। ਠੀਕ ਹੈ ਬਾਈ, ਦੂਜਾ ਚੱਕੀ ਬੈਠੀ ਹੈ। ਸੋ ਦੋ ਦੰਦ ਵੱਛੀ ਹੈ ਵੀ।
ਵੱਡੀ ਗਾਂ ਮੰਨੀ ਆ ਬਾਈ ਜਗਜੀਤ,
ਸਹੀ ਹੈ, ਢਾਂਚਾ ਇਹਦਾ ਵੀ ਬਹੁਤ ਵੱਡਾ ਦੋਸਤੋ ਹਜੇ।
ਬਰੀਡ।
ਸਹੀ ਹੈ, ਸੋ ਫੇਸ ਤੋਂ ਲੈ ਕੇ ਦੇਖ ਸਕਦੇ ਹੋ ਤੁਸੀਂ, ਇਹਦਾ ਸਟਰਕਚਰ ਵੀ ਚੰਗਾ, ਬਾਕੀ ਢਾਂਚਾ ਤੁਹਾਡੇ ਸਾਹਮਣੇ ਚੌੜੇ ਢਾਂਚੇ ਦੀ ਹੈ। ਲਿਆ ਸੋ ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ ਵੱਛੀ ਦੀ। ਤਿੰਨ ਵੱਛੀਆਂ ਹੋਰ ਜਿਹੜੀਆਂ ਇੱਧਰ ਵੱਖਰੀ ਖੁਰਲੀ ਦੇ ਉੱਤੇ ਬੱਧੀਆਂ ਹੋਈਆਂ। ਬੱਚਾ ਹੀ ਹੈ ਦੋਸਤੋ ਹਜੇ ਛੋਟੀ ਉਮਰ ਦਾ, ਢਾਂਚਾ ਇਹਦਾ ਵੀ ਤੁਸੀਂ ਦੇਖੋ, ਰੰਗ ਰੁੰਗ ਬਹੁਤ ਸੋਹਣਾ।
ਦੰਦ ਪੱਟਣੀ।
ਐਚ ਐਫ ਉਹਦੀ ਤਾਂ ਲੋੜ ਹੀ ਨਹੀਂ ਹੈ ਦੰਦ ਦਿਖਾਉਣ ਦੀ। ਲਿਆ ਬਈ ਮੋੜ ਲਾਂਗੇ। ਬਹੁਤ ਸੋਹਣਾ ਰੰਗ ਦੋਸਤੋ ਇਹਦਾ, ਡੱਬ ਚੰਗੇ ਆ। ਹਾਂ, ਛੋਟੀ ਉਮਰ ਦੇ ਵਿੱਚ ਐਚ ਐਫ ਬਰੀਡ। ਦੋ ਹੋਰ ਵੱਛੀਆਂ ਇਹਦੋਂ ਅੱਗੇ ਹੈਗੀਆਂ ਇਸ ਸਾਈਡ ਦੇ ਉੱਤੇ।
ਇਹਦਾ ਵੀ ਢਾਂਚਾ ਬਹੁਤ ਸੋਹਣਾ, ਇਹ ਵੀ ਛੋਟੀ ਉਮਰ ਦੇ ਵਿੱਚ ਹੀ ਹੈ। ਗਰੋਵਰ ਦੀ ਸਟੇਜ ਵਾਲੀਆਂ ਇਹ ਵੱਛੀਆਂ ਹੈ। ਜਿੱਦਾਂ ਦਾ ਨਗ ਜਿੰਨੀ ਕੁ ਉਮਰ ਦਾ ਖਰੀਦਣਾ, ਦੋ ਦੋ ਭਾਵੇਂ ਖਰੀਦ ਲਓ, ਜਿੰਨੇ ਪਸ਼ੂ ਸੰਭਾਲ ਸਕਦੇ ਹੋ ਉਸ ਹਿਸਾਬ ਤੇ ਤੁਸੀਂ ਸੌਦਾ ਕਰਨਾ। ਇਹਦੀ ਵੀ ਢਾਂਚਾ ਬਹੁਤ ਸੋਹਣਾ। ਬੰਦ ਪਈ ਜੀ, ਬਿਲਕੁਲ ਪਤਲੀ ਚਮੜੀ ਦੀ ਇਹ ਵੱਛੀ ਦਿਸਦੀ ਹੈ।
ਦੰਦ ਪੜ ਦੇਣੇ ਇਹਦੇ ਮੈਂ।
ਹਾਂ, ਇਹਦੇ ਤੁਹਾਨੂੰ ਦਿਖਾ ਉਹ ਦੰਦ ਇਹਦੇ ਦਿਖਾ ਦਿੰਨੇ। ਸਹੀ ਹੈ ਬਈ, ਲੈ ਚੱਲੀਏ। ਤੋ ਇੱਥੋਂ ਜਿਹੜੀਆਂ ਵੀਡੀਓ ਬਣਾਉਣੇ ਆ, ਹਫਤੇ ਦੇ ਵਿੱਚ ਇੱਕ ਜਾਂ ਦੋ ਵੀਡੀਓ ਹੁੰਦੀਆਂ ਤੇ ਪੰਦਰਾਂ ਤੋਂ ਅਠਾਰਾਂ ਨਗ ਹੁੰਦੇ ਆ, ਤੇ ਮੋਸਟਲੀ ਨੱਬੇ ਪਰਸੈਂਟ ਇਹ ਮੰਨਾਂਗੇ ਵੀ ਉਸੇ ਵੀਡੀਓ ਤੇ ਪਸ਼ੂ ਮਾਲ ਜਿਹੜਾ ਉਹ ਵੱਛੀਆਂ ਉਹ ਵਿਕਦੀਆਂ। ਵੈਸੇ ਤਾਂ ਸੌ ਪਰਸੈਂਟ ਵਾਲੀ ਗੱਲ ਹੀ ਹੈ, ਪਰ ਨੱਬੇ ਪਰਸੈਂਟ ਤੁਸੀਂ ਮੰਨ ਕੇ ਚੱਲੋ। ਅਗਲੀ ਵੀਡੀਓ ਤੁਹਾਨੂੰ ਨਵੇਂ ਨਗ ਦਿਖਾਵਾਂਗੇ। ਇੱਕ ਗਾਂ ਵਿਕਾਊ ਹੈ। ਨਰਮਾ ਬਾਈ, ਇਹਦੀ ਕੀ ਡਿਟੇਲ ਹੈ?
ਸੂਆ ਦੂਜਾ ਬਾਈ ਜੀ, ਛੇ ਦੰਦ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਬਾਈ ਸੂਈ ਹੁਣ?
ਇਹਨੂੰ ਤੀਜਾ ਦਿਨ ਹੈ ਅੱਜ ਸੂਈ ਨੂੰ, ਬੱਚੀ ਮਗਰੇ।
ਦੁੱਧ ਕਿੰਨਾ ਦੁੱਧ?
ਦੁੱਧ ਹੁਣ ਗਿਆਰਾਂ ਬਾਰਾਂ ਕਿਲੋ, ਪਰ ਦਸ ਕਿਲੋ ਬੌਲਾ ਨੈਟ ਆਪਾਂ ਬਾਈ ਨੂੰ ਕਹੀ ਦੋ ਡੰਗ ਚੋਕਿਆ ਵਾ ਲਿਆ ਸਕਦਾ ਪਤਾ ਕੋਈ ਬੰਦਾ।
ਠੀਕ ਹੈ, ਠੀਕ ਹੈ। ਕੀ ਰੇਟ ਹੈ?
ਠੰਡੀ ਸੀਲ ਜੀ। ਮੁੱਲ ਬਾਹਰ ਦੇ ਰੇਟ ਕਰਾ ਲਓ ਜੀ ਤੇ ਸੱਠ ਚੋਂ ਮਾਨ ਕਰ ਦਾਂਗੇ।
ਠੀਕ ਹੈ, ਓਕੇ। ਤੂੰ ਮੁੱਲ ਜਿੰਨਾ ਮਰਜ਼ੀ ਕਰਾ ਲਓ, ਸੱਠ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨ ਤਾਨ ਕਰ ਦਿਆਂਗੇ। ਜਰਸੀ ਸੌਰੀ ਵੱਛੀ ਇਹਦੇ ਨਾਲ ਹੈ, ਵੱਛੀ ਦੀ ਬਰੀਡ ਤੁਸੀਂ ਸਮਝ ਲਓ, ਮੈਂ ਤੁਹਾਨੂੰ ਦਿਖਾ ਦੂੰਗਾ। ਹਵਾਨਾ ਚੰਗਾ ਦਿਸਦਾ, ਦਸ ਲੀਟਰ ਇਸ ਟਾਈਮ ਬੌਲਾ ਤੀਜੇ ਦਿਨ ਤਿਆਰ ਹੈ, ਬੱਚੇ ਦਾ ਨਾੜੂਆ ਨਾਲ ਹੈ।
ਬਾਈ ਜਗਜੀਤ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ ਬੈੜ।
ਠੀਕ ਹੈ,
ਹਾਂਜੀ ਹਾਂਜੀ। ਆਪਾਂ ਮਾੜਾ ਬੱਚਾ ਲਾ ਲਈਏ, ਮਾੜਾ ਧਾਰਾ ਮਾਰ ਦਈਏ।
ਚਲੋ ਮੈਂ ਕਰ ਲਵਾਂ। ਥੱਲੋਂ ਪੈਰ ਜਿਹੜੇ ਉਹ ਬਣਾਉਣ ਵਾਲੇ ਆ, ਇਹ ਚੀਜ਼ ਨਾਲ ਇਹਦੇ ਢਾਂਚੇ ਤੇ ਵੀ ਫਰਕ ਪਊਗਾ, ਇਹ ਰਾਜੀ ਹੋਣ ਲੱਗ ਜੂਗੀ। ਦੂਜੀ ਗੱਲ ਦੁੱਧ ਵੀ ਵਧੂਗੀ, ਕਿਉਂਕਿ ਪੈਰਾਂ ਦੀ ਤਕਲੀਫ ਬਹੁਤ ਹੁੰਦੀ।
ਇਹਦੀ ਪਹਿਲਾਂ ਗੱਭਣ ਸੀ ਤਾਂ ਬਣਵਾਈ ਨਹੀਂ ਸੀ।
ਠੀਕ ਹੈ। ਸੋ ਇਹ ਵੱਛੀ ਆ ਦੋਸਤੋ, ਥੋੜਾ ਮੈਨੂੰ ਇਹ ਲੱਗਦਾ ਵੀ ਜਿਵੇਂ ਸਾਹੀਵਾਲ ਪੱਖ ਹੁੰਦਾ ਵੱਛੀ ਦਾ, ਨਾੜੂਆ ਨਾਲ ਆ ਬਿਲਕੁਲ ਤੇ ਛੋਟਾ ਬੱਚਾ ਇਹ। ਸੋ ਬੱਚਾ ਲਾ ਕੇ ਬਾਈ ਕਹਿੰਦਾ ਵੀ ਆਪਾਂ ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦੇਣੀਆਂ, ਨਿਆਣਾ ਨਹੀਂ ਪਾਉਣ ਦੀ ਲੋੜ।
ਹਾਂਜੀ ਅਸੀਂ ਪਾਵਾਂਗੇ ਜੀ।
ਠੀਕ ਹੈ, ਉਹ ਵੈਸੇ ਸੀ ਲੈਣ ਨੂੰ।
ਬਹੁਤ ਠੰਡੀ।
ਠੀਕ ਹੈ। ਸੋ ਬੱਚੇ ਦਾ ਨਾੜੂਆ ਦੋਸਤੋ ਇੱਕ ਵਾਰ ਕਨਫਰਮ ਕਰ ਲਓ ਤੁਸੀਂ, ਨਾਲ ਨਾੜੂਆ ਤੁਹਾਨੂੰ ਦਿਸੂਗਾ। ਤੇ ਦੋਸਤੋ ਧਾਰਾਂ ਤੁਹਾਨੂੰ ਮੈਂ ਦਿਖਾ ਦਿੰਦਾ ਇਹਦੀਆਂ। ਦੂਰ ਮੈਂ ਖੜਾ ਥੋੜਾ ਜਿਹਾ, ਮੈਨੂੰ ਇਹ ਲੱਗਦਾ ਵੀ ਮੇਰੇ ਤੋਂ ਨਾ ਘਬਰਾਵੇ ਬੱਚੀ। ਬਈ ਦੂਜੇ ਥਣਾਂ ਚੋਂ ਵੀ ਮਤਲਬ ਮਾਰ ਸੀ ਸੱਚ।
ਚਵਾ ਕੋਈ ਸ਼ਰਲਾ ਭੂਰ ਸ਼ਰਲਾ ਪਰ ਜ਼ਿੰਮੇਵਾਰ ਹੋਊਗੀ।
ਠੀਕ ਹੈ, ਇੱਧਰੋਂ ਤਾਂ ਕਲੀਅਰ ਦਿਸਦੀਆਂ ਨਰਮਲ, ਦੂਜੇ ਜਿਹੜੇ ਪਹਿਲਾਂ ਫੜੇ ਸੀ ਸਾਨੂੰ ਦੋਨੇ, ਇਹ ਪਿਛਲੇ ਦੋਨੇ ਹੋ ਗਏ।
ਆਹ ਲੋ ਜੀ ਦੋਨੇ ਪਿਛਲੇ, ਆਹ ਲੋ ਜੀ।
ਠੀਕ ਹੈ, ਅਗਲੇ ਦੋਨਾਂ ਚੋਂ ਹੀ ਮਾਰਦੀ ਧਾਰਾਂ ਸੋ ਅਗਲੇ ਦੋਵਾਂ ਚੋਂ ਧਾਰਾਂ ਇਸ।